ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਵੀ ਤਬੀਅਤ ਥੋੜ੍ਹੀ ਮੇਰੀ ਖਰਾਬ ਹੋ ਗਈ ਹੈ ਨਾ। ਕੱਲ੍ਹ ਥੋੜ੍ਹਾ ਫਾਸਟ ਫੂਡ ਜਿਹਾ ਖਾ ਲਿਆ ਸੀਗਾ, ਉਹਦੇ ਕਰਕੇ ਵੀ। ਪਹਿਲਾਂ ਦਾ ਹੀ ਮੇਰਾ ਪੇਟ ਥੋੜ੍ਹਾ ਡਿਸਟਰਬ ਸੀਗਾ ਹੈ ਨਾ। ਅਤੇ ਚਲੋ ਹੁਣ ਫਿਰ ਡਾਕਟਰ ਕੋਲ ਗਈ ਅਤੇ ਮੈਡੀਸਿਨ ਲੈ ਕੇ ਆਈ ਹੈ ਨਾ। ਹਾਲੇ ਵੀ ਇੱਦਾਂ ਹੀ ਆ, ਥੋੜ੍ਹਾ ਜਿਹਾ ਫਰਕ ਪਿਆ ਬਸ। ਅਤੇ ਚਲੋ ਸਿਹਤ ਨੂੰ ਫਰਕ ਪੈ ਜਾਏਗਾ ਹੈ ਨਾ। ਗਲਤੀ ਆਪਣੀ ਵੀ ਹੁੰਦੀ, ਕਈ ਵਾਰੀ ਬੰਦਾ ਕੋਈ ਚੀਜ਼ ਖਾ ਲੈਂਦਾ। ਅਤੇ ਜਦ ਜੀਂਦੇ ਜੀ ਇੱਦਾਂ ਹੁੰਦਾ ਨਾ ਕਿ ਬੰਦਾ ਖਾ ਹੀ ਲੈਂਦਾ ਹੈ ਨਾ। ਕਈ ਵਾਰੀ ਮਨ ਕਰਦਾ ਅਤੇ ਕਈ ਚੀਜ਼ਾਂ ਖਾ ਹੋ ਜਾਂਦੀਆਂ, ਪਰ ਜਦੋਂ ਪਤਾ ਹੋਵੇ ਨਾ ਵੀ ਨਹੀਂ ਪਚਦੀਆਂ ਤਾਂ ਨਹੀਂ ਖਾਣੀਆਂ ਚਾਹੀਦੀਆਂ। ਪਰ ਉਵੇਂ ਪਚਣ ਦੀ ਤਾਂ ਕੋਈ ਇੱਦਾਂ ਦੀ ਗੱਲ ਨਹੀਂ ਹੈ। ਪਤਾ ਕੀ ਹੈ, ਪਹਿਲਾਂ ਹੀ ਬਿਮਾਰ ਸੀ ਨਾ ਮੈਂ ਅਤੇ ਮੈਡੀਸਿਨ ਲੈ ਰਹੀ ਸੀਗੀ ਅਤੇ ਪੇਟ ਡਿਸਟਰਬ ਵੀ ਸੀਗਾ ਅਤੇ ਮੈਂ ਉੱਪਰੋਂ ਫਾਸਟ ਫੂਡ ਖਾ ਲਿਆ, ਪੀਜ਼ਾ ਪੂਜ਼ਾ ਖਾ ਲਿਆ ਅਤੇ ਉਹਦੇ ਨਾਲ ਹੋਰ ਜ਼ਿਆਦਾ ਹੋ ਗਿਆ। ਅਤੇ ਮਹਾਰਾਜ ਚਲੋ ਠੀਕ ਕਰੇਗਾ। ਅਤੇ ਫਿਰ ਮੈਂ ਡਾਕਟਰ ਕੋਲ ਗਈ, ਮੈਡੀਸਿਨ ਲੈ ਕੇ ਆਈ। ਪਹਿਲਾਂ ਦੁੱਧ ਵਾਲਾ ਭਾਈ ਆਇਆ, ਕਿੰਨੇ ਕੰਮ ਹੁੰਦੇ ਆ। ਸਕੂਲ ਵੀ ਮੈਂ ਖਿਝ ਗਈ। ਪਹਿਲਾਂ ਆਟੋ ਵਾਲੇ ਦੀ ਸਮਝ ਨਹੀਂ ਆਉਂਦੀ। ਪਹਿਲਾਂ ਮੈਂ ਆਉਣ ਲੱਗਾ, ਮੈਂ ਸ਼ਾਮੀ ਲੈ ਕੇ ਆਊਂਗਾ, ਮੈਂ ਉੱਥੇ ਬੈਠੀ ਰਹੀ, ਆਪ ਆਇਆ ਹੀ ਨਹੀਂ, ਨਾ ਕੋਈ ਫੋਨ ਨਾ ਚਿੱਠੀ ਨਾ। ਮੈਂ ਫਿਰ ਬੜੇ ਦੁੱਖ ਭਰੇ, ਉੱਧਰੋਂ ਆਟੋ ਮਿਲਦਾ ਨਹੀਂ ਅਤੇ ਫਿਰ ਉਹਨੂੰ ਦੇਖਦੀ ਦੇਖਦੀ ਪੈਦਲ ਹੀ ਘਰ ਪਹੁੰਚ ਗਈ। ਕਿੰਨਾ ਗੁੱਸਾ ਹੀ ਚੜ੍ਹਿਆ, ਪਰ ਚਲੋ ਕੋਈ ਗੱਲ ਨਹੀਂ, ਹੁਣ ਕੀ ਕਰ ਸਕਦੇ ਹਾਂ, ਹੈ ਨਾ। ਅਤੇ ਹਰ ਕੋਈ ਬੰਦਾ ਨਾ, ਮੈਨੂੰ ਇਹ ਸਮਝ ਨਹੀਂ ਆਉਂਦੀ, ਮੇਰੀ ਲਾਈਫ 'ਚ ਜਿਹੜਾ ਵੀ ਹੁੰਦਾ ਨਾ, ਉਹ ਦੂਜਿਆਂ ਨੂੰ ਪ੍ਰੈਫਰੈਂਸ ਕਿਉਂ ਦਿੰਦਾ ਰਹਿੰਦਾ, ਮੈਨੂੰ ਕਿਉਂ ਨਹੀਂ ਦਿੰਦਾ, ਹੈ ਨਾ? ਵੀ ਇੱਦਾਂ ਨਹੀਂ ਵੀ ਮੈਡਮ ਨੂੰ ਛੱਡ ਕੇ ਆਉਣਾ ਘਰ, ਨਹੀਂ ਨਹੀਂ, ਉਹ ਬੱਚਿਆਂ ਦੀ ਪਈ ਹੈ ਵੀ ਬੱਚਿਆਂ ਨੂੰ ਘਰੇ ਛੱਡਣਾ। ਅਤੇ ਫਿਰ ਬੰਦੇ ਨੂੰ ਦਿਲ 'ਚ ਗੁੱਸਾ ਵੀ ਆਉਂਦਾ ਹੀ ਹੈ ਨਾ ਕਿ ਆਪਾਂ ਵੀ ਪੈਸੇ ਦੇਣੇ ਆ, ਫਰੀ ਥੋੜ੍ਹੀ ਜਾਂਦੇ ਹਾਂ। ਪਰ ਇਹ ਅੰਡਰਸਟੈਂਡ ਹੀ ਨਹੀਂ ਕਰਦੇ ਕਿ ਕਿਸੇ ਦੂਸਰੇ ਨੇ ਵੀ ਤੁਹਾਨੂੰ ਪੇਮੈਂਟ ਦਿੱਤੀ ਆ, ਉਹਨੇ ਵੀ ਜਾਣਾ। ਬਸ ਹਮੇਸ਼ਾ ਇਹਦਾ ਫਿਕਰ, ਉਹਦਾ ਫਿਕਰ, ਫਿਰ ਮੈਨੂੰ ਬੜਾ ਗੁੱਸਾ ਜਿਹਾ ਆਉਂਦਾ ਹੈ ਨਾ। ਚੰਗੀ ਬੈਟਰ ਹੋਵੇ ਕਿ ਬੰਦਾ ਆਪਣੀ ਗੱਡੀ ਲਵੇ, ਹੈ ਨਾ ਜੀ। ਪਰ ਇਹ ਹੈ ਵੀ ਸਕੂਲਾਂ ਦੀਆਂ ਇੰਨੀਆਂ ਸੈਲਰੀਆਂ ਵੀ ਘੱਟ ਹੀ ਹੁੰਦੀਆਂ ਅਤੇ ਪੁੱਗਦਾ ਨਹੀਂ ਹੈਗਾ ਇਹ ਸਭ ਕੁਛ, ਹੈ ਨਾ। ਅਤੇ ਚੱਲ ਜੋ ਵੀ ਹੈ, ਜਾਂਦੇ ਤਾਂ ਹੈ ਸਕੂਲ ਤੇ ਜਾਣਾ ਹੀ ਹੈ। ਹੋਰ ਤੁਸੀਂ ਸੁਣਾਓ, ਤੁਹਾਡੇ ਹਾਲ ਚਾਲ ਕਿਵੇਂ ਆ? ਮੇਰਾ ਤਾਂ ਅੱਜ ਸਿਹਤ ਇੱਦਾਂ ਹੀ ਹੈ ਨਾ, ਕਾਫੀ ਜ਼ਿਆਦਾ ਡਿਸਟਰਬੈਂਸ ਆ। ਅਤੇ ਹੋਰ ਕਈ ਵਾਰੀ ਨਾ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਹੋ ਜਾਂਦੀ ਹੈ, ਬੰਦੇ ਕੋਲ ਮਤਲਬ ਕਿ ਜ਼ਿਆਦਾ ਬੋਲਿਆ ਨਹੀਂ ਜਾਂਦਾ ਜਾਂ ਫਿਰ ਕਿੰਨਾ ਵੀਡੀਓ ਬਣਾਉਣ ਲੱਗਿਆ ਵੀ ਮੁਸ਼ਕਿਲ ਕ੍ਰੀਏਟ ਹੁੰਦੀ ਹੈ, ਪਰ ਫਿਰ ਵੀ ਬੰਦਾ ਕਹਿੰਦਾ ਚਲੋ ਕੋਈ ਗੱਲ ਨਹੀਂ, ਬਣਾ ਰਹੇ ਹਾਂ ਤੇ ਬਣਾ ਹੀ ਲੈਂਦੇ ਹਾਂ। ਤੇ ਬਾਕੀ ਸਕੂਲ ਦੇ ਵਿੱਚ ਵੀ ਸਾਰਾ ਦਿਨ ਪੇਪਰ ਬਣਾਈ, ਸਕੂਲ ਦਾ ਕੰਮ ਹੀ ਨਹੀਂ ਨਿਪਟਦਾ। ਬੜੀ ਮੁਸ਼ਕਲ ਦੇ ਨਾਲ ਮੈਂ ਕਿਹਾ ਚਲੋ ਛੁੱਟੀ ਲਵਾਂਗੀ ਤੇ ਵੀ ਘਰ ਆ ਜਾਂਗੀ। ਛੁੱਟੀ ਕੀ ਲੈਣੀ ਸੀ, ਉਹਨਾਂ ਨੇ ਕੀ ਕਹਿਣਾ ਸੀ। ਫਿਰ ਮੈਂ ਕਿਹਾ ਵੀ ਮੇਰੀ ਕੁਲੀਗ ਟੀਚਰ ਹੈਗੇ, ਉਹ ਕਹਿੰਦੇ ਥੋੜ੍ਹੀ ਦੇਰ ਰਹਿ ਗਈ ਹੈ ਤੂੰ ਬਹਿ ਜਾ, ਫਿਰ ਚੱਲ ਜੀਂ, ਤੇਰਾ ਟਾਈਮ ਤੇ ਹੋ ਹੀ ਚੱਲਾ, ਕਿਉਂਕਿ ਮੈਂ ਸਵੇਰੇ ਗਰੁੱਪ ਪੜ੍ਹਾਉਂਦੀ, ਸਵੇਰੇ ਜਲਦੀ ਜਾਂਦੀ ਹਾਂ। ਉਹ ਸਵੇਰੇ ਵੀ ਜਲਦੀ ਗਈ ਭਾਈ, ਉਹ ਦੂਜੀਆਂ ਟੀਚਰਾਂ ਤੋਂ ਵੀ ਆਟੋ ਵਾਲੇ ਦੀ ਵਜ੍ਹਾ ਕਰਕੇ ਲੇਟ ਆਈ। ਕਿੰਨਾ ਗੁੱਸਾ ਤੇ ਬੰਦੇ ਨੂੰ ਉੱਥੇ ਹੀ ਚੜ੍ਹਿਆ ਵੀ ਆਟੋ ਦੇ ਕਰਕੇ ਹੀ, ਹੈ ਨਾ। ਤੇ ਕਦੇ ਵੀ ਨਾ ਕੋਈ ਆਟੋ ਵਾਲੇ ਪੈਸੇ ਲੈਂਦੇ ਆ, ਪਰ ਪੁੱਛੋ ਹੀ ਨਾ ਵੀ ਕੋਈ ਹੈ ਹੀ ਨਹੀਂ, ਉਹਨਾਂ ਦਾ ਹਿਸਾਬ ਕਿਤਾਬ ਹੀ ਨਹੀਂ ਹੈ। ਪੈਸੇ ਮੰਗਣ ਨੂੰ ਸਭ ਤੋਂ ਅੱਗੇ ਹੁੰਦੇ ਆ ਤੇ ਫਿਰ ਗੁੱਸਾ ਤੇ ਚੜ੍ਹਦਾ ਹੀ ਹੈ ਨਾ ਬੰਦੇ ਨੂੰ। ਪਤਾ ਕੀ ਗੱਲ ਹੈ, ਪੇਮੈਂਟ ਤਾਂ ਚਲੋ ਦਿੱਤੀ ਹੁੰਦੀ ਹੈ, ਹੈ ਨਾ, ਤੇ ਫਿਰ ਆਪਾਂ ਕਿਸੇ ਨੂੰ ਇੱਦਾਂ ਜਤਾ ਵੀ ਨਹੀਂ ਸਕਦੇ। ਤੇ ਉੱਪਰੋਂ ਸਕੂਲ ਦਾ ਕੰਮਕਾਰ ਵੀ ਬਹੁਤ ਜ਼ਿਆਦਾ ਹੁੰਦਾ, ਵਰਕਲੋਡ ਇੰਨਾ ਕੁ ਜ਼ਿਆਦਾ। ਤੇ ਅੱਜ ਮੈਨੂੰ ਪਤਾ ਚੱਲਿਆ ਕਿ ਸਕੂਲ ਦੀ ਪੁਰਾਣੀ ਇੱਕ ਸਟੂਡੈਂਟ ਵੀ ਸੀ, ਉਹਦੀ ਡੈਥ ਹੋ ਗਈ, ਐਕਸਪਾਇਰ ਹੋ ਗਈ ਉਹ। ਤੇ ਕਿਉਂਕਿ ਕਹਿੰਦੇ ਫੂਡ ਪਾਈਪ ਫਟ ਗਈ, ਮਤਲਬ ਜੋ ਸੁਣਨ 'ਚ ਆਇਆ ਉਹੀ ਦੱਸਿਆ, ਪ੍ਰਿੰਸੀਪਲ ਮੈਮ ਨੇ ਦੱਸਿਆ ਸੀ। ਬਹੁਤ ਮਨ ਨੂੰ ਦੁੱਖ ਹੋਇਆ ਕਿ ਮੀਨਾਕਸ਼ੀ ਨਹੀਂ ਰਹੀ। ਤੇ ਪਰ ਚਲੋ, ਛੋਟੇ ਛੋਟੇ ਬੱਚੇ ਛੋਟੀ ਏਜ ਦੇ ਵਿੱਚ ਹੀ ਚਲੇ ਜਾਂਦੇ ਆ ਨਾ ਜਦੋਂ, ਤੇ ਦੁੱਖ ਤਾਂ ਸਾਰਿਆਂ ਨੂੰ ਹੀ ਪਹੁੰਚਦਾ ਹੁੰਦਾ। ਤੇ ਪਰਮਾਤਮਾ ਉਹਨਾਂ ਦੇ ਘਰਦਿਆਂ ਨੂੰ ਉਹਦਾ ਇਸ ਗੱਲ ਦਾ ਭਾਣਾ ਮੰਨਣ ਦਾ ਬਲ ਬਖਸ਼ੇ। ਤੇ ਫਿਰ ਵੀ ਬੱਚੀ ਲਈ ਵੀ ਕੁਛ ਦੋ ਚਾਰ ਸ਼ਬਦ ਕਹਿਣੇ ਬਣਦੇ ਆ, ਕਿਉਂਕਿ ਕੋਈ ਵੀ ਦੁਨੀਆ ਤੇ ਜਾ ਸਕਦਾ। ਚਲੋ, ਬਾਕੀ ਵੀਡੀਓ ਤਾਂ ਬਣਾਉਂਦੇ ਹੀ ਰਹਿੰਦੇ ਹਾਂ ਆਪਾਂ। ਤੇ ਤੁਸੀਂ ਆਪਣਾ ਹਾਲ ਚਾਲ ਸੁਣਾਓ, ਤੁਹਾਡਾ ਸਾਰਿਆਂ ਦਾ ਕਿਵੇਂ ਹਾਲ ਚਾਲ ਹੈ? ਤੇ ਵੀਡੀਓ ਮਤਲਬ ਬਣਾਈ ਦੀਆਂ ਤੇ ਤੁਸੀਂ ਸਾਰੇ ਲਾਈਕ, ਸ਼ੇਅਰ, ਕਮੈਂਟ ਕਰਦੇ ਰਿਹਾ ਕਰੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਹੁੰਦਾ ਹੈ ਜਦੋਂ ਤੁਸੀਂ ਲਾਈਕ, ਸ਼ੇਅਰ, ਕਮੈਂਟ ਕਰਦੇ ਹੋ ਤੇ ਬਹੁਤ ਅੱਛਾ ਲੱਗਦਾ ਹੈ। ਬਹੁਤ ਅੱਛਾ ਲੱਗਦਾ ਹੈ ਵੀ ਜਦੋਂ ਵੀਡੀਓ ਬਣਾਉਂਦੇ ਹਾਂ ਤੇ ਫਿਰ ਇੱਦਾਂ ਇੱਕ ਆਰ ਜਿਹਾ ਬਣਿਆ ਰਹਿੰਦਾ ਹੈ। ਤੇ ਕਈ ਲੋਕ ਐਵੇਂ ਨਾ ਫੋਨ ਜਿਵੇਂ ਵਿੱਚ ਆ ਗਿਆ ਸੀ ਵੀ ਡਿਸਟਰਬ ਬਹੁਤ ਕਰ।